ਵਿਕਰਮਜੀਤ ਮਜੀਠਾ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਪੰਜਾਬ ਦੀ ਸਿਆਸਤ ਪਿਛਲੇ ਇੱਕ ਮਹੀਨੇ ਤੋਂ ਵਿਕਰਮਜੀਤ ਮਜੀਠੇ ਦੇ ਇਰਦ ਗਿਰਦ ਘੁੰਮ ਰਹੀ ਆ। ਭਾਵੇਂ ਪੰਜਾਬ ਦੇ ਵਿੱਚ ਬਹੁਤ ਮੁੱਦੇ ਆ, ਲੈਂਡ ਸੀਲਿੰਗ ਦਾ ਮੁੱਦਾ, ਹੋਰ ਬੇਰੁਜ਼ਗਾਰੀ ਦਾ ਮੁੱਦਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਮੁੱਦਾ, ਕਰਪਸ਼ਨ ਦਾ ਮੁੱਦਾ, ਸਾਰੇ ਮੁੱਦਿਆਂ ਦੇ ਉੱਤੇ ਇੱਕੋ ਮੁੱਦਾ ਭਾਰੀ ਆ, ਵਿਕਰਮਜੀਤ ਮਜੀਠਾ। ਵਿਕਰਮਜੀਤ ਮਜੀਠੀਆ ਐਡਾ ਵੱਡਾ ਨਾਮ ਬਣ ਗਿਆ ਕਿ ਪੂਰੇ ਪੰਜਾਬ ਦੀ ਰਾਜਨੀਤੀ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੇ ਇਰਦ ਗਿਰਦ ਘੁੰਮਦੀ ਸੀ, ਕੈਪਟਨ ਅਮਰਿੰਦਰ ਸਿੰਘ ਦੇ ਇਰਦ ਗਿਰਦ ਘੁੰਮਦੀ ਸੀ ਤੇ ਹੁਣ ਵਿਕਰਮਜੀਤ ਮਜੀਠੀਏ ਦੇ ਇਰਦ ਗਿਰਦ ਘੁੰਮਦੀ ਆ। 2007 ਦੇ ਵਿੱਚ ਐਂਟਰੀ ਹੁੰਦੀ ਆ ਵਿਧਾਨ ਸਭਾ ਦੇ ਵਿੱਚ ਵਿਕਰਮਜੀਤ ਮਜੀਠੀਏ ਦੀ। ਪਾਵਰਫੁਲ ਮਿਨਿਸਟਰ ਰਿਹਾ ਮਾਝੇ ਦਾ ਵਿਕਰਮਜੀਤ ਮਜੀਠੀਆ। ਬਾਦਲਾਂ ਦੇ ਨਾਲ ਖਾਸ ਰਿਸ਼ਤੇਦਾਰੀ ਸੀ ਤੇ 10 ਸਾਲ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ ਰਿਹਾ। ਸੁਖਬੀਰ ਸਿੰਘ ਬਾਦਲ ਦੇ ਕੋਲ ਸਾਰੀਆਂ ਮੁੱਖ ਮੰਤਰੀ ਵਾਲੀਆਂ ਜਿੰਨੀਆਂ ਪਾਵਰਾਂ ਸੀ, ਉਹ ਸੁਖਬੀਰ ਬਾਦਲ ਦੇ ਕੋਲ ਸੀ। ਤੇ ਸੁਖਬੀਰ ਬਾਦਲ ਪੂਰੇ ਤਰੀਕੇ ਦੇ ਨਾਲ ਵਿਕਰਮਜੀਤ ਮਜੀਠੀਆ ਦੀ ਪਿੱਠ ਤੇ ਖੜਾ ਦਿਖਾਈ ਦਿੰਦਾ ਸੀ, ਕਿਉਂਕਿ ਮਾਝੇ ਦੇ ਵਿੱਚ ਧੜਿਆਂ ਦੀ ਰਾਜਨੀਤੀ ਚੱਲਦੀ ਸੀ। ਪਹਿਲਾਂ ਬ੍ਰਹਮਪੁਰਾ ਧੜਾ ਸੀ ਤੇ ਇੱਕ ਉਦੇਸ਼ ਪ੍ਰਤਾਪ ਕੈਰੋਂ ਦਾ ਧੜਾ ਸੀ। ਕੈਰੋਂ ਦਾ ਜਿਹੜਾ ਧੜਾ ਸੀ, ਉਹਨਾਂ ਦੇ ਨਾਲ ਸੁਖਬੀਰ ਬਾਦਲ ਦੀ ਉਸ ਤਰੀਕੇ ਦੇ ਨਾਲ ਬਣਦੀ ਨਹੀਂ ਸੀ। ਰਣਜੀਤ ਸਿੰਘ ਬ੍ਰਹਮਪੁਰਾ ਉਹ ਸੀਨੀਅਰਟੀ ਦੇ ਤੌਰ ਤੇ ਆਪਣੇ ਆਪ ਨੂੰ ਸੀਨੀਅਰ ਕਹਾਉਂਦੇ ਸੀ ਤੇ ਸੁਖਬੀਰ ਬਾਦਲ ਦੀ ਉਹਨਾਂ ਦੇ ਨਾਲ ਵੀ ਜਿਹੜੀ ਟਸਲ ਉਹ ਚੱਲਦੀ ਸੀ। ਇਸ ਕਰਕੇ ਵਿਕਰਮਜੀਤ ਮਜੀਠੀਏ ਨੂੰ ਲੈ ਕੇ ਆਂਦਾ ਮਾਝੇ ਦੇ ਵਿੱਚ ਤੇ ਪੂਰਾ ਮਾਝਾ ਵਿਕਰਮ ਮਜੀਠੀਏ ਦੇ ਸਪੁਰਦ ਕਰਤਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਗਨੀਵ ਕੌਰ ਮਜੀਠੀਆ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਧਰਮ ਪਤਨੀ ਹੈ ਡਾਕਟਰ ਗੁਰਪ੍ਰੀਤ ਕੌਰ ਮਾਨ, ਇਹਨਾਂ ਦੇ ਵਿੱਚ ਕੋਈ ਸ਼ਬਦੀ ਜੰਗ ਚੱਲੀ ਆ? ਜੀ ਹਾਂ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਧਰਮ ਪਤਨੀ ਹੈ ਬੀਬਾ ਗੁਰਪ੍ਰੀਤ ਕੌਰ ਮਾਨ, ਉਹ ਕਿਸੇ ਪੋਲੀਟੀਕਲੀ ਜਿਹੜੀ ਕੋਈ ਵੀ ਪਦ ਤੇ ਨਹੀਂ ਗੀ, ਪਰ ਇਹ ਸਾਰੇ ਜਾਣਦੇ ਆ ਕਿ ਸੀਐਮ ਹਾਊਸ ਦੇ ਵਿੱਚੋਂ ਜਿਹੜੇ ਫੋਨ ਆਉਂਦੇ ਆ, ਜੋ ਵੀ ਪੰਜਾਬ ਨੂੰ ਕੰਟਰੋਲ ਕਰਨ ਵਾਲੇ ਲੋਕ ਆ, ਜੋ ਵੀ cm ਮਾਨ ਦੀ ਟੀਮ ਆ, ਕਿਉਂਕਿ ਇੱਕ ਬੰਦਾ ਕਦੇ ਵੀ ਸਾਰੇ ਪੰਜਾਬ ਨੂੰ ਕੰਟਰੋਲ ਨਹੀਂ ਕਰ ਸਕਦਾ, ਇੱਕ ਮੁੱਖ ਮੰਤਰੀ ਦੀ ਬਕਾਇਦਾ ਟੀਮ ਹੁੰਦੀ ਆ। ਉਸ ਟੀਮ ਦੀ ਜਿਹੜੀ ਸਾਂਭਣ ਵਾਲੀ ਆ, ਉਹ ਡਾਕਟਰ ਗੁਰਪ੍ਰੀਤ ਕੌਰ ਮਾਨ ਆ। ਉਹ ਪਰਦੇ ਪਿੱਛੇ ਰਹਿ ਕੇ ਪੰਜਾਬ ਨੂੰ ਚਲਾਉਂਦੇ ਆ ਬੀਬਾ ਜੀ। ਹੁਣ ਗੱਲ ਇਹ ਆ ਕਿ ਐਡਾ ਵੱਡਾ ਮੁੱਦਾ ਜਿੱਥੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਵੀ ਪੂਰਾ ਜ਼ੋਰ ਲੱਗਾ ਹੋਇਆ ਕਿ ਇਸ ਚੀਜ਼ ਦਾ ਕ੍ਰੈਡਿਟ ਸਾਨੂੰ ਮਿਲੇ ਕਿ ਵਿਕਰਮਜੀਤ ਮਜੀਠੀਏ ਨੂੰ ਕੋਈ ਹੱਥ ਨਹੀਂ ਪਾਉਂਦਾ ਸੀ, ਅਸੀਂ ਪਾ ਲਿਆ ਤੇ ਸ਼ਾਇਦ ਪੰਜਾਬ ਦੇ ਲੋਕ ਸਾਨੂੰ ਫਿਰ ਸੱਤਾ ਦੇ ਵਿੱਚ ਵਾਪਸ ਲਿਆਉਣ। ਬਹੁਤ ਕੰਮ ਕੀਤੇ ਆ ਮੁੱਖ ਮੰਤਰੀ ਸਾਹਿਬ ਨੇ, ਸੜਕ ਸੁਰੱਖਿਆ ਫੋਰਸ, ਕਰਪਸ਼ਨ ਨੂੰ ਲੈ ਕੇ ਵੱਡੇ ਫੈਸਲੇ ਲਏ ਆ, ਬਿਜਲੀ ਦੇ ਬਿੱਲਾਂ ਨੂੰ ਲਏ ਆ, ਨੌਕਰੀਆਂ ਨੂੰ ਲੈ ਕੇ। ਪਰ ਕਈ ਅਜਿਹੇ ਮਸਲੇ ਵੀ ਆ ਜਿੱਥੇ ਮੁੱਖ ਮੰਤਰੀ ਘਿਰਦੇ ਰਹੇ ਆ, ਸਰਕਾਰ ਘਿਰਦੀ ਰਹੀ ਆ। ਖਾਸ ਕਰਕੇ ਕਈ ਐਮਐਲਏ ਆ ਜਿਹੜੇ ਸਰਕਾਰ ਦੇ ਨਜ਼ਰ ਵੱਟੂ ਬਣੇ ਹੋਏ ਆ, ਕਰਪਸ਼ਨ ਦੇ ਵਿੱਚ ਲਿਪਤ ਆ। ਦਿੱਲੀ ਦੀ ਇੰਟਰਫੇਰੈਂਸ, ਉਹ ਵੀ ਇੱਕ ਪੰਜਾਬ ਦੇ ਵਿੱਚ ਵੱਡਾ ਮੁੱਦਾ ਕਿ ਮੁੱਖ ਮੰਤਰੀ ਨੂੰ ਚਲਾ ਤਾਂ ਦਿੱਲੀ ਦਾ ਕੇਜਰੀਵਾਲ ਰਿਹਾ, ਮਨੀਸ਼ ਸਿਸੋਦੀਆ ਰਿਹਾ। ਸੋ ਹੁਣ ਗੱਲ ਕੀਤੀ ਜਾਵੇ ਡਾਕਟਰ ਗੁਰਪ੍ਰੀਤ ਕੌਰ ਮਾਨ ਦੀ। ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਪਹਿਲੀ ਵਾਰ ਪਬਲਿਕ 'ਚ ਆ ਕੇ ਬਿਕਰਮਜੀਤ ਮਜੀਠੇ ਦੇ ਉੱਤੇ ਸਿੱਧੇ ਰੂਪ ਦੇ ਵਿੱਚ ਨਿਸ਼ਾਨਾ ਲਾਇਆ। ਉਹਨਾਂ ਨੇ ਕਿਹਾ, ਕੰਪਰੋਮਾਈਜ਼ ਨਹੀਂ ਕੀਤਾ ਜਾਵੇਗਾ, ਚਾਹੇ ਕੋਈ ਜਿੱਡਾ ਮਰਜ਼ੀ ਵੱਡਾ ਤਾਕਤਵਰ ਬੰਦਾ ਹੋਵੇ ਜਿਹਨੇ ਪੰਜਾਬ ਦੀ ਨੌਜਵਾਨੀ ਨੂੰ ਰੋਲਿਆ, ਨਸ਼ਿਆਂ ਤੇ ਲਾਇਆ। ਉਹ ਸਿੱਧਾ ਸੰਕੇਤ ਸੀ ਕਿ ਵਿਕਰਮਜੀਤ ਮਜੀਠੇ ਨੂੰ ਅਸੀਂ ਜਕੜ ਲਿਆ। ਦੂਜੇ ਪਾਸੇ ਭਗਵੰਤ ਮਾਨ ਦੇ ਉੱਤੇ ਆਰੋਪ ਪ੍ਰਤਿਆਰੋਪ ਬੀਬਾ ਜੀ ਗਨੀਵ ਕੌਰ ਮਜੀਠੀਆ, ਮੌਜੂਦਾ ਐਮਐਲਏ ਮਜੀਠਾ, ਉਹ ਲਾ ਰਹੇ ਆ। ਉਹ ਕਹਿੰਦੇ ਆ ਕਿ ਕੇਸ ਦੇ ਵਿੱਚ ਹੈ ਹੀ ਕੱਖ ਨਹੀਂ, ਹੁਣ ਭਾਈ ਇਹ ਤਾਂ ਅਦਾਲਤ ਤੈਅ ਕਰੂਗੀ, ਸੰਗਤ ਤੈਅ ਕਰੂਗੀ ਕਿ ਕੌਣ ਸੱਚਾ ਕੌਣ ਝੂਠਾ। ਪਰ ਦੋ ਪਾਵਰਫੁਲ ਲੇਡੀਜ਼ ਪੰਜਾਬ ਦੀਆਂ ਉਹ ਆਹਮਣੋ ਸਾਹਮਣੀਆਂ ਹੋ ਗਈਆਂ। ਜਿੱਤ ਕਿਸ ਦੀ ਹੁੰਦੀ ਆ ਉਹ ਹਜੇ ਸਮਾਂ ਦੱਸੂਗਾ।